ਲਓ ਵੀ ਮੱਲੋ, ਅੱਜ ਆਪਾਂ ਪਹੁੰਚ ਗਏ ਆਂ ਜਲੰਧਰ ਦੇ ਸੈਂਟਰ ਦੇ ਵਿੱਚ, ਭਾਵ ਕਿ ਮਾਡਲ ਟਾਊਨ ਦੇ ਵਿੱਚ। ਮਾਡਲ ਟਾਊਨ ਦੇ ਵਿੱਚ ਨਾ ਬਹੁਤ ਹੀ ਵਧੀਆ, ਬਾਹਲਾ ਹੀ ਵਧੀਆ ਵੀ ਜਾਣੀ ਕਿ ਘੁੰਮਣ ਫਿਰਨ ਦੇ ਲਈ ਨਾ ਇੱਕ ਪਾਰਕ ਦਿਖਾਉਣਾ ਆਪਾਂ ਤੁਹਾਨੂੰ ਸਾਰਿਆਂ ਨੂੰ। ਕਹਿਣ ਦਾ ਭਾਵ ਇਹ ਆ ਵੀ 10 ਰੁਪਈਏ ਦੇ ਵਿੱਚ ਪੂਰੀ ਟੈਨਸ਼ਨ ਖਤਮ। ਵੀ 10 ਰੁਪਈਏ ਐਂਟਰੀ ਆ ਤੇ ਟਿਕਟ ਲੈ ਕੇ ਤੇ ਆਰਾਮ ਦੇ ਨਾਲ ਨਾ ਅੰਦਰ ਜਾਓ ਪਾਰਕ ਦੇ। ਤੇ ਪਾਰਕ ਦੇ ਵਿੱਚ ਬੱਚਿਆਂ ਲਈ, ਸਿਆਣਿਆਂ ਲਈ ਤੇ ਜਵਾਨਾਂ ਦੇ ਲਈ ਵੀ ਜਾਣੀ ਕਿ ਹਰੇਕ ਤਰ੍ਹਾਂ ਦੀ ਫੈਸਿਲਿਟੀ ਨਿਕੂ ਪਾਰਕ ਵਾਲਿਆਂ ਨੇ ਨਾ, ਨਿਕੂ ਪਾਰਕ ਫਾਊਂਡੇਸ਼ਨ ਵਾਲਿਆਂ ਨੇ ਇਹ ਬਣਾਈ ਹੋਈ ਹੈ। ਤੇ ਇਹ ਜਿਹੜੇ ਵੱਡੇ ਝੂਲੇ ਆ ਨਾ, ਇਹ ਇਹਨਾਂ ਦੀ ਟਿਕਟ ਵੱਖਰੀ ਆ। ਵੀ ਜਿਹੜੇ ਸਿਆਣਿਆਂ ਨੇ ਆਹ ਵੱਡੇ ਝੂਲੇ ਝੂਟਣੇ ਆ ਨਾ ਜਿਹੜੇ, ਬਈ ਇਹਨਾਂ ਦੀ ਟਿਕਟ ਵੱਖਰੀ ਆ। ਤੇ ਆਹ ਛੋਟੇ ਜਿਹੜੇ ਬੱਚਿਆਂ ਦੇ ਝੂਲੇ ਜਿਹੜੇ ਆ, ਜਾਂ ਜਿਹੜੇ ਬੱਚਿਆਂ ਦੇ ਇੰਜੋਏ ਕਰਨ ਦੇ ਲਈ ਕੋਈ ਹੋਰ ਸਮਾਨ ਹੈਗਾ ਵਾ, ਉਹ ਟੋਟਲ ਫ੍ਰੀ ਆ, ਯਾਨੀ ਕਿ 10 ਰੁਪਏ ਦੇ ਵਿੱਚ ਹੀ ਵੀ ਸਾਰਾ ਇੰਜੋਏ ਕਰੋ, ਉੱਥੇ ਬੈਠੋ, ਉੱਥੇ ਘੁੰਮੋ ਫਿਰੋ, ਵੀ ਜਾਣੀ ਕਿ ਪੂਰੀ ਪਾਰਟੀ ਦਾ ਮਾਹੌਲ 10 ਰੁਪਈਏ ਦੇ ਵਿੱਚ ਵੀ ਕੀਤਾ ਪਿਆ ਵਾ ਸਾਰਾ ਹੀ ਉੱਥੇ, ਵੀ ਬਾਹਲਾ ਮਹਿੰਗਾ ਨਹੀਂ। ਬਈ ਆਹ ਝੂਲੇ ਜਿਹੜੇ ਆ, ਇਹ ਪੇਡ ਆ, ਵੀ ਇਹਦੀ ਟਿਕਟ ਇੱਥੋਂ ਵੱਖਰੀ ਮਿਲ ਜਾਣੀ ਆ। ਤੇ ਪਾਰਕ ਬਹੁਤ ਵਧੀਆ ਪਾਰਕ ਬਣਾਈ ਹੋਈ ਆ ਵੀ ਮਾਡਲ ਟਾਊਨ ਦੇ ਵਿੱਚ ਤਕਰੀਬਨ ਫੋਰ ਸਾਈਡ ਓਪਨ ਜਗ੍ਹਾ ਬਹੁਤ ਵੱਡੀ ਆ, ਕਾਫੀ ਜਗ੍ਹਾ ਵਾ ਇਹ।
ਬਾਹਰੋਂ ਟਿਕਟ ਲੈਣੀ ਪੈਂਦੀ ਹੈ।
ਬਈ ਸ਼ਹਿਰ ਦੇ ਵਿੱਚੋਂ ਵਿੱਚ ਬਹੁਤ ਸੋਹਣੀ ਜਗ੍ਹਾ ਤੇ ਇੱਥੇ ਨਾ ਹਰੇਕ ਤਰ੍ਹਾਂ ਦੇ ਬਈ ਬੱਚੇ, ਜਵਾਨ ਤੇ ਬਜ਼ੁਰਗ ਵੀ ਇੱਥੇ ਆਉਂਦੇ ਆ। ਤੇ ਆਹ ਦੇਖੋ, ਬੱਚਿਆਂ ਦੇ ਲਈ ਨਾ ਸਪੈਸ਼ਲ ਜਾਣੀ ਕਿ ਇਹ ਗੱਡੀਆਂ ਬਣਾਈਆਂ ਗਈਆਂ ਵੀ ਬੱਚੇ ਇਹਦੇ ਵਿੱਚ ਬਹਿ ਕੇ ਤੇ ਬੜੇ ਪਿਆਰ ਨਾਲ ਹੌਲੀ ਹੌਲੀ ਜਾਣੀ ਕਿ ਝੂਟੇ ਲੈ ਸਕਦੇ। ਤੇ ਇਹਦੀ ਟਿਕਟ ਵੱਖਰੀ ਮਿਲਦੀ ਇੱਥੋਂ, ਇਹਦੀ ਬਾਹਲੀ ਮਹਿੰਗੀ ਨਹੀਂ, ਉਹ ਵੀ ਸਸਤੀ ਟਿਕਟ ਆ ਤਕਰੀਬਨ। ਤੇ ਬੱਚੇ ਬੜੇ ਪਿਆਰ ਦੇ ਨਾਲ, ਅੱਜ ਕੱਲ੍ਹ ਗਰਮੀ ਹੈਗੀ ਆ ਤੇ ਸ਼ਾਮ ਨੂੰ ਨਾ ਇੱਥੇ ਐਦਾਂ ਦਾ ਮਾਹੌਲ ਹੁੰਦਾ ਵਾ ਵੀ ਜਿੱਦਾਂ ਨਾ ਵੀ ਸਾਰਾ ਜਲੰਧਰ ਹੀ ਐਨ ਵਿਹਲਾ ਜਿਹਾ ਹੋ ਕੇ ਨਾ ਵੀ ਇੱਥੇ ਘੁੰਮਣ ਫਿਰਨ ਆਇਆ ਹੋਵੇ। ਵੀ ਬਹੁਤ ਸੋਹਣੀ ਜਗ੍ਹਾ ਬਣਾਈ ਆ, ਸਫਾਈ ਦਾ ਖਾਸ ਖਿਆਲ ਰੱਖਿਆ ਵਾ। ਤੇ ਨਾਲ ਨਾਲ ਨਾ ਵੀ ਕਰਮਚਾਰੀ جیہڑے آ ਨਿਕੂ ਪਾਰਕ ਫਾਊਂਡੇਸ਼ਨ ਵਾਲਿਆਂ ਦੇ, ਵੀ ਉਹ ਹਰੇਕ ਤਰ੍ਹਾਂ ਦੀ ਫੈਸਿਲਿਟੀ ਦੇਣ ਦੇ ਲਈ ਤਿਆਰ ਬੈਠੇ ਆ। ਉਹ ਗੱਡੀ ਦੇ ਵਿੱਚ ਬੱਚੇ ਬਹਿ ਕੇ ਤੇ ਉੱਥੇ ਝੂਟੇ ਲੈਂਦੇ ਆ। ਤੇ ਆਹ ਵੇਖੋ, ਕਿੰਨੇ ਸੋਹਣੇ ਸੋਹਣੇ ਝੂਲੇ ਨਾ ਲਾਏ ਹੋਏ ਆ, ਬਹੁਤ ਵਧੀਆ, ਇੱਕ ਤੋਂ ਇੱਕ ਵੱਧ ਕੇ। ਤੇ ਫੁਵਾਰਿਆਂ ਦਾ جیہڑا نا اوتھے درش آ وی اوہ ویکھن والا ہوندا، بہت ودھیا ودھیا ਫੁਵਾਰੇ۔ وی شام نوں نا اوہ جدوں ہلکا جیہا وی یعنی کہ شام جیہی پیندی آ تے ਹੌਲੀ ਹੌਲੀ ਨਾ ਫੁਵਾਰਿਆਂ ਨੂੰ ਛੱਡਦੇ۔ ਆਹ ਫੁਵਾਰਾ ਜਦੋਂ ਚੱਲਿਆ ਨਾ، ਫਿਰ ਵੇਖਿਓ ਇਹਦੀ کنی ਯਾਨੀ ਕਿ ਵੇਖਣ ਵਾਲੀ اک ਰੌਣਕ ਬਣਦੀ ਆ۔ ਵੀ ਬਾਹਲਾ ਹੀ ਵਧੀਆ ਵਾ ਇਹ ਸਾਰਾ ਹੀ ਨਾ ਬੱਚਿਆਂ ਦੇ ਲਈ ਯਾਨੀ ਕਿ ਬੈਠਣ ਨੂੰ, ਖੇਡਣ ਨੂੰ ਪਾਰਕ ਵਾਂਗੂ ਬਣਾਇਆ ਵਾ ਤੇ ਝੂਲੇ ਵੀ ਲਾਏ ਆ ਤੇ ਨਾਲ ਨਾਲ ਬੈਠਣ ਨੂੰ ਵੀ ਯਾਨੀ ਕਿ ਸਿਆਣਿਆਂ ਦੇ ਬੈਠਣ ਦੇ ਲਈ ਵੀ ਯਾਨੀ ਕਿ ਹਰੇਕ ਤਰ੍ਹਾਂ ਦੀ ਫੈਸਿਲਿਟੀ ਲਾਈ ਹੋਈ। ਤੇ ਇਹ ਵੱਡੇ ਝੂਲੇ ਆ ਵੀ ਇਹਨਾਂ ਦਾ ایتھے ਟਿਕਟ ਵੱਖਰੀ ਮਿਲਦੀ ਆ ਤੇ ਇਹ ਸਿਆਣੇ ਬੰਦੇ ਵੀ ਝੂਟ ਸਕਦੇ ਆ। ਤੇ ਆਹ ਵੇਖੋ, ਬੱਚਿਆਂ ਦੇ ਲਈ ਨਾ ਹਰੇਕ ਤਰ੍ਹਾਂ ਦਾ ਯਾਨੀ ਕਿ ਮਨੋਰੰਜਨ ਦਾ ਸਮਾਨ ਇੱਥੇ ਰੱਖਿਆ ਵਾ। ਤੇ ہن جداں گرمیاں دے وچ ਬੱਚਿਆਂ ਨੂੰ ਹੋਈਆਂ ਆ ਛੁੱਟੀਆਂ, ਤੇ ਛੁੱਟੀਆਂ ਹੋਣ ਦੇ ਨਾਲ ਬਈ ਹੁਣ ਤਕਰੀਬਨ ਤਕਰੀਬਨ ਨਾ 40 ਤੋਂ 43 ਡਿਗਰੀ ਟੈਂਪਰੇਚਰ ਚੱਲਣ ਡਿਆ ਵਾ। ਤੇ ਬੱਚੇ ਜਦੋਂ ਵੀ ਸ਼ਾਮ ਨੂੰ ਵਿਹਲੇ ਹੁੰਦੇ ਆ ਨਾ, ਤੇ ਉਹ ਸਾਰੇ ਜਣੇ ਇਕੱਠੇ ਹੋ ਕੇ ਇੱਥੇ ਇੰਜੋਏ ਕਰਨ ਆਉਂਦੇ ਆ ਸਾਰੇ। ਤੇ ਹਰੇਕ ਤਰ੍ਹਾਂ ਦਾ ਮਨੋਰੰਜਨ ਦਾ ਸਮਾਨ ਵੀ ਯਾਨੀ ਕਿ ਵੇਖਣ ਨੂੰ ਹੈਗਾ ਵਾ। ਇਹ ਵੇਖੋ ਬਤਕਾਂ ਵਾ, ਤੇ ਬਤਕਾਂ ਨਾ ਪਹਿਲਾਂ ਵਾਹਵਾ ਵੱਡੀਆਂ ਸੀਗੀਆਂ ਇੱਥੇ, ਤੇ ਉਦੋਂ ਖੁੱਲ੍ਹੀਆਂ ਛੱਡੀਆਂ ਹੁੰਦੀਆਂ ਸੀ ਪਹਿਲਾਂ ਤਕਰੀਬਨ। ਤੇ ਹੁਣ ਉਹ ਜੰਗਲਾ ਲਾ ਤਾ, ਬਤਕ ਨਾ ਕਈ ਵਾਰੀ ਯਾਨੀ ਕਿ ਪਿੱਛੇ ਪੈ ਜਾਂਦੀ ਕਿਸੇ ਦੇ। ਤੇ ਆਹ ਵੇਖੋ ਕਿੰਨਾ ਸੋਹਣਾ ਨਾ ਇੱਕ ਬਾਹਲਾ ਹੀ ਵਧੀਆ ਵੀ ਦ੍ਰਿਸ਼ ਨਾ ਵੇਖਣ ਵਾਲਾ ਉੱਥੇ। ਜਦੋਂ ਵੀ ਟਾਈਮ ਮਿਲਿਆ ਨਾ ਕਿਸੇ ਨੂੰ, ਤੇ ਸ਼ਾਮ ਵੇਲੇ ਕਿਤੇ ਜਾ ਕੇ ਨਾ ਨਿਕੂ ਪਾਰਕ ਮਾਡਲ ਟਾਊਨ ਦੇ ਵਿੱਚ ਵੀ ਇੱਕ ਵਾਰੀ ਨਾ ਜਾ ਕੇ ਜ਼ਰੂਰ ਆਇਓ ਸਾਰੇ, ਵੇਖ ਕੇ ਆਇਓ ਵੀ ਕਿੱਦਾਂ ਦਾ ਨਾ ਉੱਥੇ ਬਈ ਮਾਹੌਲ ਕਿੱਦਾਂ ਦਾ ਬਣਦਾ ਵਾ। ਵਧੀਆ ਤੋਂ ਵਧੀਆ ਝੂਲੇ। ਤੇ ਆਹ ਬੱਚੇ ਵੇਖੋ ਵਿੱਚ ਬਹਿ ਕੇ ਨਾ ਉਹਦੇ ਝੂਟੇ ਲੈਂਦੇ ਆ।
ہے نا، کنا سوہنا لگن ڈیا وا۔ وی اک نا چھٹیاں دے وچ وی کتے لانبھے واہوا دور جان دی لوڑ نہیں، اوتھے کی نا لاگے جلندھر دے وچ ای وی بن جاندا وا۔ تے کھان پین دے لئی پاپ کارن، ایہہ گڑ والے وی تے لون والے وی، وی یعنی کہ سارا کچھ اندروں مل جاندا وا کھان پین دے لئی، ہے نا۔ تے آہ مکی دے دانے، جیہنوں آپاں پاپ کارن کہہ دیندے آں، ایہہ مکی دے دانے وی کھان والے آ، بہت ودھیا طریقے دے نال بھن بھن کے اگلے کھلاں بنا بنا کے دیندے آ۔ تے آہ ویکھو سردار جی جھوٹے لے رہے نیں۔ تے نال نا تقریباً ایہناں دناں دے وچ، چھٹیاں دے وچ بچے جیہڑے آ اوہ تقریباً نا وی اپنے بھوا گھرے یا مامیاں دے، ہے نا، جاں ایداں ہور بنے کتے نہ کتے سارے وی یعنی کہ گئے ہوئے آ۔ تے تقریباً تقریباً ایداں دا جگہ کتے مل جاوے تے فیر وادھو نظارہ آ جاندا وا این۔ آہ ویکھو کنے سوہنے سوہنے جھولے بنا کے نا وی بچیاں دے لئی، اک بچیاں لئی خاص طریقے دا ایتھے انتظام کیتا گیا آ وی بہت سوہنے طریقے دے نال بچیاں دی سیفٹی وی یعنی کہ واہوا خیال رکھیا گیا اس چیز دا وی ایہناں نوں نا زیادہ تیز نہیں چلاؤندے جھولیاں نوں۔ تے جانوراں دے رہن دے لئی وی پانی دا وی انتظام کیتا گیا وا، وی اوداں اوداں دی فیسلٹی دتی گئی آ ساری۔ وی جداں تے جانور پہلاں نا ایتھے وی یعنی کہ آہ دیکھیو، آہ ویکھو، آہ بل دا نا اینا یعنی کہ کریز آ نا ساریاں دے وچ وی باہلا ای، باہلا ای، باہلا ای، ہے نا۔ تے ایہدے اپر نا ڈگدے وی آ بئی کی جوان ہے نا، کی نیانا، بئی ایہنوں بچے بہت پسند کردے ایس چیز نوں، ہے نا۔ وی کئی ٹکے وی رہندے آ ایہدے اتے تے کئی زیادہ تر نا پہلے ہلے ڈگ وی پیندے آ۔ تے وی یعنی کہ سیفٹی دا بہت خیال رکھیا گیا۔ تے میں دسنا چاہواں گا کہ پہلاں نا ایہہ پچھلے بنے دی انٹری سیگی، پہلاں پچھلے بنے دی انٹری سیگی تے ایہہ نکو پارک والیاں دا وی یعنی کہ نینہہ پتھر دا رکھیا گیا۔ ایہہ نینہہ پتھر نا 15 مئی 1983 دے وچ وی سردار درشن سنگھ KP، وی یعنی کہ مہندر سنگھ اپنے جیہڑے ہیگے آ سردار مہندر سنگھ جی، ایہناں دے پتا جی درشن سنگھ KP، اوہناں نے 1983 دے وچ ایہدا نینہہ پتھر رکھیا سی۔ اودوں انٹری پچھوں دی سیگی تے بعد وچ انٹری جیہڑی آ اودھر دی کر دتی، وی ہن جدھر دی انٹری ہیگی آ فرنٹ اودھر دی کر دتا، وی ایدھرلا راہ جیہڑا سیگا اوہ بند کر دتا۔
ਤੇ ایتھے ਤਕਰੀਬਨ ਨਾ ਸੈਲਫੀ ਪੁਆਇੰਟ ਦਾ, ਜਿੱਥੇ ਫੋਟੋ ਫੋਟੋ ਖਿੱਚਦੇ ਆ, ਵੀ ਉਸ ਚੀਜ਼ ਦਾ ਬੜਾ ਹੀ ਖਿਆਲ ਰੱਖਿਆ ਗਿਆ, ਖਾਸ ਖਿਆਲ ਰੱਖਿਆ ਗਿਆ ਬਈ ਹਰੇਕ ਥਾਂ ਹੀ ਜਿਹੜਾ ਵਾ, ਹਰੇਕ ਥਾਂ ਵੀ ਉਹ ਇੱਕ ਸੈਲਫੀ ਪੁਆਇੰਟ ਹੀ ਬਣਾਇਆ ਵਾ। ਤੇ ਉਹਦੇ ਵਿੱਚ ਨਾ, ਇਹਦੇ ਵਿੱਚ ਕੰਟੀਨ ਵੀ ਆ। ਆਹ ਦੇਖੋ, ਸਾਰੇ ਜਣੇ ਨਾ ਆਪੋ ਆਪਣੇ ਹਿਸਾਬ ਦੇ ਨਾਲ ਵੀ ਜਾਣੀ ਕਿ ਕੁਛ ਨਾਸ਼ਤਾ ਪਾਣੀ ਖਾਂਦੇ ਪੀਂਦੇ ਵੀ ਸਾਰੇ ਆ। ਵੀ ਇੱਥੋਂ ਇਹਦੀ ਟਿਕਟ ਨਾ ਵੱਖਰੀ ਲੈਣੀ ਪੈਂਦੀ ਇਹਦੀ। ਇਹਦੀ ਕਿਊਟੀ ਵੱਖਰੀ ਲੈ ਕੇ ਤੇ ਇੱਥੇ ਵੀ ਜਾਣੀ ਕਿ ਖਾਣ ਪੀਣ ਦਾ ਸਮਾਨ ਜਿਹੜਾ ਆ, ਉਹ ਮਿਲ ਜਾਂਦਾ ਵਾ। ਤੇ ਬੈਠਣ ਉੱਠਣ ਨੂੰ ਬਹੁਤ ਵਧੀਆ ਜਗ੍ਹਾ ਵਾ। ਇਹ ਸਾਡੇ ਸਰਦਾਰ ਗੁਰਪ੍ਰਤਾਪ ਸਿੰਘ ਜੀ ਨਾਲ ਗਏ ਸੀਗੇ ਤੇ ਇਹਨਾਂ ਨੇ ਵੀ ਕਾਫੀ ਉੱਥੇ ਇੰਜੋਏ ਕੀਤਾ। ਤੇ ਤਕਰੀਬਨ ਨਾ ਬੱਸ ਅੱਡੇ ਤੋਂ, ਜਲੰਧਰ ਦੇ ਬੱਸ ਅੱਡੇ ਤੋਂ ਤਕਰੀਬਨ 2 ਕਿਲੋਮੀਟਰ ਹੋਣਾ ਮੇਰਾ ਖਿਆਲ ਹੈ ਸਾਰਾ, ਵੀ ਸ਼ਹਿਰ ਦੇ ਵਿੱਚ ਆ। ਤੇ ਆਹ ਜਿਹੜਾ ਨਾ, ਆਹ ਜਿਹੜੀ ਟ੍ਰੇਨ ਆ, ਵੀ ਇਹ ਪਹਿਲਾਂ ਟ੍ਰੇਨ ਹੈ ਨਹੀਂ ਸੀਗੀ, ਵੀ ਇਹੋ ਟ੍ਰੇਨ ਬਣਾਏ ਨੂੰ ਥੋੜ੍ਹੇ ਸਾਲ ਹੀ ਹੋਏ ਅਜੇ। ਤੇ ਆਹ ਜਿਹੜਾ ਦੇਖਣਾ ਨਾ ਸਾਹਮਣੇ ਵੀ ਪੁਲ ਜਿਹੜਾ ਬਣਾਇਆ ਆ, ਉਸ ਪੁਲ ਦੇ ਵਿੱਚ ਦੀ ਵੀ ਤਕਰੀਬਨ ਅਸੀਂ 1996 ਦੇ ਵਿੱਚ ਐਦਾਂ ਹੀ ਅਸੀਂ ਵਿਆਹ ਵਾਲੇ ਦਿਨ ਉੱਥੇ ਚਲੇ ਗਏ ਸੀਗੇ ਤੇ ਉਹ ਪੁਲ ਦੇ ਥੱਲੇ ਵੀ ਵੀਡੀਓ ਬਣਾਈ ਸੀਗੀ। ਤੇ ਤਕਰੀਬਨ ਹੁਣ ਉਹ ਨਾ ਉਹ ਪੁਲ ਨੂੰ ਵੀ ਜਾਣੀ ਕਿ ਕਮੇਟੀ ਵਾਲਿਆਂ ਨੇ ਵੀ ਪੁਲ ਨੂੰ ਐਸ ਟ੍ਰੇਨ ਦੇ ਲਈ ਵਰਤ ਲਿਆ ਉਹਨਾਂ ਨੇ। ਤੇ ਆਹ ਦੇਖੋ ਬੱਚੇ ਕਿੰਨੇ ਆਨੰਦ ਦੇ ਨਾਲ ਨਾ ਝੂਟੇ ਲੈਣ ਡਏ ਆ, ਹਨਾ। ਮਾਂ ਪਿਓ ਬਾਹਰ ਖੜੋਤੇ ਆ ਤੇ ਆਪਣੇ ਬੱਚਿਆਂ ਨੂੰ ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ ਇੰਜੋਏ ਕਰਾਉਣ ਡਏ ਆ। ਐਸ ਪੁਲ ਦੇ ਥੱਲੇ ਨਾ ਲੋਕੀ ਪਹਿਲਾਂ ਉੱਦਾਂ ਹੀ ਆਉਂਦੇ ਜਾਂਦੇ ਸੀ, ਫਿਰ ਇਹਨਾਂ ਨੇ ਜਾਣੀ ਕਿ ਆਹ ਟ੍ਰੇਨ ਦਾ ਇੱਥੇ ਵੀ ਜਾਣੀ ਕਿ ਬਣਾ ਲਿਆ ਨਕਸ਼ਾ, ਇਹਦਾ ਨਕਸ਼ਾ ਬਣਾ ਤਾ। ਤੇ ਇੱਧਰ ਫੇਰ ਆਮ ਜਾਣਾ ਆਉਣਾ ਬੰਦ ਕਰਤਾ, ਟ੍ਰੇਨ ਚਲਾ ਤੀ ਇੱਥੋਂ ਦੀ। ਤੇ ਇਹਦੇ ਨਾਲ ਨਾ ਆਹ ਵੇਖਿਓ ਕਿੰਨੇ ਪਿਆਰ ਦੇ ਨਾਲ, ਹਨਾ, ਟ੍ਰੇਨ ਚੱਲਣ ਡਈ ਆ ਤੇ ਬੱਚੇ ਇੰਜੋਏ ਕਰਨ ਡਏ ਆ, ਹਨਾ। ਇਹਦੇ ਵਿੱਚ 4 ਤੋਂ 8 ਸਾਲ ਦੇ ਬੱਚੇ ਜਿਹੜੇ ਆ ਨਾ, ਉਹ ਜਾਣੀ ਕਿ ਝੂਟੇ ਲੈਂਦੇ ਇਹਦੇ ਵਿੱਚ। ਤੇ ਆਹ ਵੇਖਿਓ ਕਿੰਨਾ ਸੋਹਣਾ ਲੱਗਦਾ ਨਾ, ਉਹ ਵੇਖਿਓ ਪੀਲੇ ਪੀਲੇ ਜਿਹੇ ਪੱਤੇ, ਹਨਾ, ਕੋਈ ਰੁੱਖ ਲਾਏ ਹੋਏ ਆ। ਆਹ ਫੁਵਾਰੇ ਦੀ ਮੈਂ ਗੱਲ ਕਰਦਾ ਸੀ ਉਦੋਂ।
ਤੇ ਵੀ ਯਾਨੀ ਕਿ ਸਮੇਂ-ਸਮੇਂ ਦੇ ਹਿਸਾਬ ਨਾਲ ਨਾ ਜਿੱਦਾਂ ਜਿੱਦਾਂ ਹਲਕਾ ਹਲਕਾ ਹਨੇਰਾ ਹੁੰਦਾ ਵਾ ਤੇ ਉੱਦਾਂ ਉੱਦਾਂ ਨਾ ਉਹ ਝੂਲਿਆਂ ਨੂੰ ਬੰਦ ਕਰੀ ਜਾਂਦੇ ਆ ਤੇ ਜੇਹੜੇ ਇਹੋ ਫੁਆਰੇ ਆ, ਉਹਨਾਂ ਨੂੰ ਚਲਾਈ ਜਾਂਦੇ ਆ। ਤੇ ਵੇਖੋ ਯਾਨੀ ਕਿ ਮਨਮੋਹਕ ਦ੍ਰਿਸ਼, ਬਹੁਤ ਵਧੀਆ ਦ੍ਰਿਸ਼ ਜਿਹੜਾ ਵਾ ਵੀ ਉੱਥੇ ਬਣਦਾ ਵਾ। ਤੇ ਇੱਕ ਖਾਸ ਗੱਲ ਇਹ ਆ ਵੀ ਉੱਥੇ ਨਾ ਹਰਿਆਲੀ ਦਾ ਬਾਹਲਾ ਹੀ, ਬਾਹਲਾ ਹੀ ਯਾਨੀ ਕਿ ਇੱਕ ਖਿਆਲ ਰੱਖਿਆ ਗਿਆ ਇਸ ਚੀਜ਼ ਦਾ, ਬਈ ਪੇੜ ਪੌਦੇ ਐਨ ਵੀ ਯਾਨੀ ਕਿ ਜਿੱਥੇ ਥਾਂ ਮਿਲਿਆ ਨਾ ਥੋੜ੍ਹਾ ਜਿਹਾ ਵੀ, ਉੱਥੇ ਵੀ ਯਾਨੀ ਕਿ ਪੇੜ ਪੌਦੇ ਲਾਏ ਆ, ਵੀ ਆਕਸੀਜਨ ਦਾ ਬਹੁਤ ਜ਼ਿਆਦਾ ਧਿਆਨ ਰੱਖਿਆ ਗਿਆ ਤੇ ਬੱਚਿਆਂ ਦੇ ਲਈ ਖੇਡਣ ਖਿਡਾਉਣ ਦਾ ਵੀ ਬਹੁਤ ਜ਼ਿਆਦਾ ਧਿਆਨ ਰੱਖਿਆ ਗਿਆ। ਤੇ ਇਹਦੇ ਵਿੱਚ ਇੱਦਾਂ ਆ ਵੀ ਇੱਕ ਵਾਰੀ ਐਂਟਰੀ ਟਿਕਟ ਲੈ ਕੇ ਤੁਸੀਂ ਅੰਦਰ ਆ ਗਏ ਆ ਤੇ ਉਹ ਤੋਂ ਬਾਅਦ 'ਚ ਜਿੰਨੀ ਦੇਰ ਤੱਕ ਬਾਹਰ ਨਹੀਂ ਜਾਂਦੇ, ਤੁਹਾਨੂੰ ਕਿਸੇ ਨੇ ਕੁਛ ਪੁੱਛਣਾ ਦੱਸਣਾ ਨਹੀਂ। ਤੇ ਜੇ ਤੁਸੀਂ ਕੁਛ ਖਾਣਾ ਪੀਣਾ ਆ, ਉਹਦੀ ਕਿਊਟੀ ਵੱਖਰੀ ਲੈਣੀ ਪੈਣੀ ਆ। ਜੇ ਵੱਡੇ ਝੂਲੇ ਝੂਟਣੇ ਆ ਤੁਸੀਂ, ਉਹਦੀ ਵੀ ਕਿਊਟੀ ਵੱਖਰੀ ਲੈਣੀ ਪੈਣੀ ਆ। ਤੇ ਯਾਨੀ ਕਿ ਉੱਥੇ ਸਟੂਲ ਬੈਠਣ ਨੂੰ, ਘਾਹ ਲੱਗਾ ਹੋਇਆ ਬੈਠਣ ਨੂੰ, ਤੇ ਬੱਚਿਆਂ ਦੇ ਲਈ ਬਹੁਤ ਵਧੀਆ ਤੋਂ ਵਧੀਆ ਪਾਰਕ ਦੇ ਵਿੱਚ ਯਾਨੀ ਕਿ ਉੱਦਾਂ ਵੀ ਝੂਲੇ ਲੱਗੇ ਆ ਬਿਨਾਂ ਟਿਕਟ ਵਾਲੇ ਵੀ। ਇੱਕ ਵਾਰੀ ਨਾ ਜਾ ਕੇ ਜ਼ਰੂਰ ਵੇਖਿਓ ਤੁਸੀਂ ਬਈ ਕਿੱਦਾਂ ਦਾ ਨਜ਼ਾਰਾ ਬਣਦਾ ਤੇ ਮਾਹੌਲ ਕਿੱਦਾਂ ਦਾ ਬਣਦਾ ਵਾ, ਹੈ ਨਾ। ਤੇ ਫਿਰ ਕਮੈਂਟ ਕਰਕੇ ਦੱਸਿਓ ਜ਼ਰੂਰ ਵੀ ਕਿੱਦਾਂ ਦਾ ਲੱਗਾ। ਬਾਕੀ ਸਿਹਤ ਦਾ ਖਿਆਲ ਰੱਖੋ, ਹੱਸਦੇ ਰਹੋ, ਵਸਦੇ ਰਹੋ ਤੇ ਖੁਸ਼ੀਆਂ ਮਾਣੋ ਤੇ Bhatti Wadala YouTube channel ਦੇ ਨਾਲ ਜੁੜੇ ਰਹੋ। ਤੇ ਨਾ ਜਿਨ੍ਹਾਂ ਨੇ ਸਬਸਕ੍ਰਾਈਬਰ ਨਹੀਂ ਕੀਤਾ, ਉਹ ਸਬਸਕ੍ਰਾਈਬਰ ਵੀ ਕਰ ਲਓ ਤੇ ਨਾਲ ਨਾਲ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਵੀ ਸਾਰੇ ਇਹਦਾ ਨਜ਼ਾਰਾ ਲੈ ਸਕਣ।